ਮਿੱਤਰੋ, ਸਤਾਰਾਂ ਸਤਾਰਾਂ ਲੱਖ ਦੀਆਂ ਕਿਸ਼ਤੀਆਂ ਲੈਣ ਨਾਲੋਂ ਢਿੱਲੋਂ ਐਗਰੀਟੈਕ ਫਰੀਦੇਵਾਲਾ ਫਿਰੋਜ਼ਪੁਰ ਇਹ ਦਾਅਵਾ ਕਰਦਾ ਵੀ ਅਸੀਂ ਲੱਖ ਰੁਪਏ ਦੇ ਵਿੱਚ ਕਿਸ਼ਤੀ ਤਿਆਰ ਕਰਕੇ ਦੇ ਦਾਂਗੇ। ਇਹਦੇ ਵਿੱਚ ਸਾਡੀ ਮਿਹਨਤ ਨਹੀਂ, ਅਸੀਂ ਮਿਹਨਤ ਨਹੀਂ ਲੈਣੀ, ਅਸੀਂ ਕਮਾਈ ਨਹੀਂ ਕਰਨੀ, ਸਿਰਫ ਲੱਖ ਰੁਪਈਆ ਸਾਡਾ ਖਰਚਾ ਆਉਂਦਾ ਉਹ ਦੇ ਦਿਓ ਅਤੇ ਕਿਸ਼ਤੀ ਲੈ ਜਾਓ। ਆਹ ਉਹਨਾਂ ਨੇ ਇੱਕ ਕਿਸ਼ਤੀ ਤਿਆਰ ਕੀਤੀ ਟਰਾਇਲ ਵਜੋਂ। ਹਾਂਜੀ, ਇਸ ਦਾ ਟਰਾਇਲ ਹੋਇਆ ਜੀ, ਇਹਦੇ 'ਚ ਉਹਨਾਂ ਨੇ ਵੇਖਿਆ ਚਲਾ ਕੇ। ਇਹਦੇ 'ਚ ਜਿਹੜਾ ਇੰਜਣ ਉਹ ਰੋਟਾਵੇਟਰ ਦਾ ਇੰਜਣ ਵਰਤਿਆ ਗਿਆ, ਫੀਡਰ ਇੰਜਣ ਜਿਹਨੂੰ ਕਹਿ ਦਿੰਦੇ ਆ, ਜਿਨ੍ਹਾਂ ਨਾਲ ਛੋਟੇ ਛੋਟੇ ਰੋਟਾਵੇਟਰ ਚੱਲਦੇ ਨੇ। ਅਤੇ ਆਹ ਦੇਖੋ ਜੀ, ਇੱਥੇ ਟਰਾਇਲ ਚੱਲੀ ਜਾਂਦਾ। ਇਹ ਬੰਦੇ ਕਹਿੰਦੇ ਆ ਵੀ ਅਸੀਂ ਲੱਖ ਰੁਪਈਆ ਲਵਾਂਗੇ ਅਤੇ ਹੁਣ ਹਾਲਾਂਕਿ ਇਹਦੇ 'ਚ ਸੋਧ ਚੱਲੀ ਜਾਂਦੀ, ਅੱਗੋਂ ਕਿਸ਼ਤੀ ਥੋੜ੍ਹੀ ਚੌੜੀ ਆ ਅਤੇ ਇਹਨਾਂ ਨੇ ਅੱਗੋਂ ਹੁਣ ਤਿੱਖੀ ਕੀਤੀ ਆ ਅਤੇ ਕੱਲ੍ਹ ਨੂੰ ਇੱਕ ਉਹਦਾ ਟਰਾਇਲ ਹੋਊਗਾ, ਉਸ ਤੋਂ ਬਾਅਦ ਪਾਸ ਹੋ ਜਾਣਗੀਆਂ ਅਤੇ ਤੁਹਾਨੂੰ ਕਿਸ਼ਤੀਆਂ ਮਿਲਣੀਆਂ ਸਟਾਰਟ ਹੋ ਜਾਣਗੀਆਂ। ਫਿਰ ਅਸੀਂ ਤੁਹਾਨੂੰ ਨੰਬਰ ਪ੍ਰੋਵਾਈਡ ਕਰ ਦਾਂਗੇ। ਤਾਂ ਬਹੁਤ ਵੱਡੀ ਪਹਿਲ ਆ ਜੀ, ਕਿੱਥੇ ਸਤਾਰਾਂ ਲੱਖ ਦੀਆਂ ਕਿਸ਼ਤਾਂ, ਕਿੱਥੇ ਲੱਖ ਰੁਪਏ 'ਚ ਬਾਈ ਨੇ ਕਿਸ਼ਤੀ ਤਿਆਰ ਕਰਤੀ। ਹਾਂਜੀ, ਤਾਂ ਕਹਿੰਦੇ ਵੀ ਸਾਡੀ ਕਮਾਈ ਜ਼ੀਰੋ ਆ ਵਿੱਚ, ਅਸੀਂ ਕਮਾਈ ਨਹੀਂ ਕਰਨੀ, ਅਸੀਂ ਤਾਂ ਖਰਚਾ ਖਰਚਾ ਲੈਣਾ। ਠੀਕ ਹੈ ਕਿ ਨਹੀਂ? ਆਹ ਦੇਖੋ ਜੀ ਤੁਸੀਂ, ਅਤੇ ਬਾਕੀ ਤੁਹਾਨੂੰ ਨੰਬਰ ਜ਼ਰੂਰ ਦੇ ਦੂੰਗਾ, ਤੁਸੀਂ ਕਨੈਕਟ ਜ਼ਰੂਰ ਕਰਿਓ।